ਹੈਲੋ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅਸੀਂ ਨਾ ਨੈਟ ਤੇ ਆ ਗੇਮਸ blocks ਤੇ ਹੀ ਅਸੀਂ ਇਹਨੂੰ ਬਣਾ ਕੇ ਦਿਖਾਵਾਂਗੇ। ਜਿਹੜਾ ਨਾ ਜਿੱਤੂਗਾ ਉਹ ਫਰੂਟੀ ਪੀਊਗਾ। ਧੰਨਵਾਦ।
ਕੋਈ ਵੀ ਬਣਾ ਸਕਦਾ ਹਨਾ? ਚਲੋ।
ਕੋਈ ਵੀ ਬਣਾ ਸਕਦਾ।
ਸ਼ੁਰੂ ਕਰ ਲਈਏ?
ਕਰੋ।
1, 2, 3। ਟੈਂ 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 ਟੈਂ। ਜਿੱਤ ਗਿਆ ਜਿਹੜਾ ਫਰੂਟੀ ਪੀਊਗਾ, ਜਿੱਤ ਗਿਆ ਜਿਹੜਾ। ਨਾਲ ਨਾਲ ਕੁਝ ਬੋਲੀ ਵੀ ਚੱਲੋ।
ਕਿਵੇਂ ਹੋ?
ਬਈ ਮੈਂ ਜਿੱਤਣਾ ਪਹਿਲਾਂ ਨਿਹਾਲ। ਦੇ ਲਈ।
ਮੈਂ ਜਿੱਤ ਗਿਆ।
ਮੈਂ ਜਿੱਤਣਾ ਵਾ, ਤੇਰੇ ਸਾਹਮਣੇ ਵੇਖ ਲਈ। ਕਿ ਤੁਸੀਂ ਕਹੋਗੇ ਵੱਡਾ ਹਾਏ ਓਏ, ਇਹ ਤਾਂ ਬਹੁਤ ਪਹਿਲਾਂ ਦਾ ਲੱਗਾ ਸੀ ਇਹ। ਕਿਹਨੇ ਹੁਣ ਸ਼ੁਰੂ ਕੀਤਾ ਵਾ? ਤੇ ਅੱਛਾ ਬਈ, ਕਮੈਂਟਾਂ 'ਚ ਤੁਸੀਂ ਦੱਸਣਾ ਵਾ ਵੀ ਕਿਹਦੀ ਚੀਜ਼ ਵਧੀਆ ਬਣੀ ਆ, ਠੀਕ ਹੈ ਨਾ? ਜੇ ਤੁਸੀਂ ਕਹੋ ਵੀ ਇਹ ਨਿਆਣੇ ਆ, ਪਰ ਬਈ ਇਹ ਸਿੱਖੇ ਵੀ, ਮੈਂ ਤਾਂ ਲਿਆ ਵੀ ਪੰਗਾ ਪਹਿਲੀ ਵਾਰੀ ਆ। ਆਪਾਂ ਤਾਂ ਕਹਿੰਦਾ ਲਿਆ ਤਾਂ ਸੀ ਇਹਨਾਂ ਨੂੰ, ਠੀਕ ਹੈ ਨਾ?
ਤੇ ਹੁਣ ਬਈ ਚੈਲੰਜ ਤਾਂ ਸਟਾਰਟ ਹੀ ਆ ਫਿਰ।
ਹੈਂ, ਹਾਏ ਓ ਰੱਬਾ ਏ, ਲੱਗ ਜੂ ਪਤਾ, ਲੱਗ ਜੂ ਪਤਾ।
ਮੈਂ ਬਣ ਗਿਆ, ਮੇਰਾ ਬਣ ਗਿਆ।
ਕੀ ਆ ਇਹ?
ਘਰ।
ਕੰਪਲੀਟ ਹੈ ਤੇਰਾ ਹੁਣ? ਚਲੋ ਮੈਂ ਨਹੀਂ ਆਂਹਦਾ ਵੀ ਮਾੜਾ ਚੰਗਾ ਜੋ ਵੀ ਆ, ਪਰ ਇਹ ਤਾਂ ਬਈ ਤੂੰ ਨਹੀਂ ਜਿੱਤਿਆ, ਕਮੈਂਟਾਂ ਵਾਲੇ ਦੱਸਣਗੇ।
ਜਿੱਤ ਗਿਆ।
ਆਹ ਲੈ ਮੇਰਾ ਡੱਬਾ ਬਣ ਗਿਆ, ਪਤਾ ਕਾਹਦਾ? ਜਿਹੜਾ ਆਪਾਂ ਐਂ ਘੁਮਾਉਣ ਵਾਲੀ ਖੇਡਦੇ ਹੁੰਦੇ ਆ, ਠੀਕ ਆ?
ਪਜ਼ਲ।
ਹਾਂ ਬਈ, ਤੂੰ ਦੱਸ ਹੁਣ। ਜਿੰਨੀ ਦੇਰ ਇਹ ਲੱਗਾ ਪਿਆ, ਉਨੀ ਦੇਰ ਮੈਂ ਕੁਝ ਹੋਰ ਵੀ ਬਣਾ ਸਕਦਾ ਵਾਂ। ਯਾਰ ਨੇ ਤਾਂ ਮੇਰਾ ਟਰੱਕ ਜਿਹਾ ਬਣਾ ਲਿਆ ਹੋਰ ਹੀ। ਬਾਹਲਾ ਟਾਈਮ ਨਹੀਂ ਲਾਉਣਾ, ਠੀਕ ਹੈ ਨਾ? ਇਹ ਨਾ ਹੈਂ?
ਮੇਰਾ ਬਣ ਗਿਆ। ਮੇਰਾ ਬਣ ਗਿਆ।
ਆਈਡੀਆ ਆਇਆ ਮੈਨੂੰ ਹੁਣ ਉਦੋਂ ਵੀ ਵਧੀਆ, ਉਦੋਂ ਵੀ ਵਧੀਆ।
ਵਧੀਆ।
ਹੁਣ ਮੈਂ ਤਾਂ ਚੱਬ
ਬਣਾਉਣਾ।
ਕੱਢਣੇ ਆ। ਕੀ ਕੱਢਣੇ ਹੁਣ ਮੈਂ?
ਚੱਬ।
ਚੱਬ। ਲੈ ਓ ਮਿੱਤਰਾ, ਲੈ ਓ ਮਿੱਤਰਾ, ਲੈ ਓ ਮਿੱਤਰਾ, ਲੈ ਓ ਮਿੱਤਰਾ। ਬਾਈ ਕੁਰਸੀ ਬਣਾਤੀ ਅਸੀਂ। ਇਹਨੂੰ ਆਪਾਂ ਲਾਹ ਵੀ ਸਕਦੇ ਆ। ਢੋ ਵਾਲੀ ਕੁਰਸੀ ਵੀ ਬਣਾਤੀ ਆ। ਹੈਂ? ਓ ਡਿਗ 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 ਡਿਗ। ਉਹ ਦੋਨੇ ਪਾਸੇ ਆ ਬਾਈ, ਸੱਚ ਟੂ ਮੋਡੂਲਰ ਕੁਰਸੀ ਆ ਇਹ। ਇਹ ਐਂ ਵੀ ਕੰਮ ਕਰੂ, ਇਹ ਐਂ ਵੀ ਕੰਮ ਕਰੂ। ਇਹ ਪ੍ਰੈਸ ਟੇਬਲ ਵੀ ਆ, ਇੱਧਰ ਦੇਖਿਓ, ਇਹ ਪ੍ਰੈਸ ਟੇਬਲ ਵੀ ਆ, ਇਹ ਕੁਰਸੀ ਐਂ ਵੀ ਆ, ਐਂ ਵੀ ਆ। ਹੁਣ ਤੇ ਜੇ ਇਹਨੂੰ ਰੈਕ ਬਣਾਉਣਾ ਵਾ, ਸ਼ੂ ਰੈਕ ਜਾਂ ਕੋਈ ਹੋਰ, ਤਾਂ ਤੁਸੀਂ ਇਹਨੂੰ ਉਹ ਵੀ
ਲਾਈਕ ਕਰ ਦਿਓ।
<laughs> ਉਹ ਵੀ ਬਣਾ ਸਕਦੇ ਆ, ਉਹ ਵੀ ਬਣਾ ਸਕਦੇ ਆ, ਉਹ ਵੀ ਬਣਾ।
ਬਾਈ ਤੇਰਾ ਤਾਂ ਕੰਮ ਲੰਮਾ ਬਾਈ, ਇਹਨੂੰ ਕਿੰਨਾ ਕੁ ਟਾਈਮ ਦੇ ਦਈਏ? ਨਿਹਾਲ ਨੂੰ ਕਿੰਨਾ ਟਾਈਮ ਦਈਏ ਜੁਝਾਰ ਨੂੰ?
ਪਾਪਾ ਦੇਖੋ, ਚਾਹੀਦੇ ਆ ਪਾਪਾ, ਦੇਖ blocks ਚਾਹੀਦੇ ਪਾਪਾ, ਦੇਖੋ ਦੇਖੋ
ਆ ਲਓ ਬਈ, ਆਹ ਦੇਖੋ, ਆ ਵੀ ਬਣ ਗਿਆ ਵਾ, ਟੇਬਲ ਵੀ ਬਣ ਗਿਆ ਵਾ।
blocks ਚਾਹੀਦੇ।
ਦੇਖੋ ਦੇਖੋ
blocks ਤਾਂ ਹੁਣ ਵਰਤਦੇ ਬਈ ਅਸੀਂ। ਚਲੋ ਬਈ, ਇਹ ਜੁਝਾਰ ਨੇ ਇਹ ਬਣਾਇਆ ਵਾ, ਅਸੀਂ ਆਹ ਬਣਾਇਆ ਵਾ, ਕੁਰਸੀ ਬਣਾਈ ਮੈਂ ਡਬਲ ਵਾਲੀ, ਠੀਕ ਆ। blocks ਦੋ ਇਹਨੂੰ ਦੇ ਦੇਣਾ ਤੇ ਤੁਸੀਂ ਦੱਸਣਾ ਕਮੈਂਟ। ਨਿਹਾਲ ਦਾ ਆਹ ਵਾ, ਇਹ ਅੱਧਾ ਖੁੱਲਿਆ ਫਿਰਦਾ ਵਾ, ਠੀਕ ਆ। ਤੁਸੀਂ ਕਮੈਂਟਾਂ 'ਚ ਦੱਸਣਾ ਵਾ ਵੀ ਕਿਹਨੇ ਕਿਹੜਾ ਕਿਹੜਾ ਜਿੱਤਿਆ ਵਾ ਤੇ ਕਿਹੜਾ ਹਾਰਿਆ ਵਾ।
ਵੱਧ ਬਣਾਇਆ ਹਾਰਿਆ।
ਤੇ ਜੇ ਆਹ ਨਿਹਾਲ ਨੇ ਐਂ ਬਣਾਇਆ ਸੀਗਾ, ਇਹ ਖੁੱਲ ਗਿਆ। ਆਹਾ, ਆਹ ਨਿਹਾਲ ਦਾ ਹਨਾ ਆਈ ਸੀ ਨਾ, ਤੇ ਦੱਸਣਾ ਤੁਸੀਂ ਕੌਣ ਜਿੱਤਿਆ ਵਾ, ਠੀਕ ਆ ਬਈ। ਚੱਲ ਇਹਦਾ ਰਹਿ ਗਿਆ ਥੋੜਾ ਟਾਈਮ, ਚੱਲ ਕਰ ਲਾ ਪੂਰਾ।
ਮੇਰਾ ਵੀ ਬਣ ਗਿਆ।
ਆਹ ਡੱਬਾ ਮੇਰੇ ਵਾਲਾ ਵਰਤ ਲਾ ਲੈ।
ਨਾਲੇ ਆ ਵੀ ਮਤ ਬਣ
ਨਹੀਂ ਨਹੀਂ, ਇਹਦਾ ਬਣਿਆ ਵਿਆ।
ਮੈਂ ਦੇਖ
ਅੱਛਾ, ਕੋਠੀ ਬਣਾਉਂਦਾ ਇਹ।
ਕੋਠੀ ਬਣਾਉਂਦਾ ਪਾਪਾ, ਆ ਤਾਂ ਬਣ ਗਿਆ। ਓਏ, ਇਹ ਤਾਂ ਪਾਪਾ ਬਾਥਰੂਮ ਬਣ ਗਿਆ।
ਚੱਲ ਬਈ, ਮੈਂ ਇਹਦੇ ਨਾਲ ਹੈਲਪ ਕਰਾ ਦਿੰਦਾ, ਪਰ ਮੈਂ ਦਿਹਾੜੀ ਲਾਉਂਗਾ ਕੋਠੀ ਦੇ ਲੇਬਰ।
ਐਵੇਂ ਲੱਗਦਾ
ਤੇ ਮੈਨੂੰ ਕੀ ਆ, ਛੱਤ ਤੇ ਡਿੱਗ ਪੈਣੀ, ਲੈਂਟਰ ਕਮਜ਼ੋਰ ਆ ਤੇਰਾ।
ਇਹ ਯਾਰ ਰੋਜ਼ ਹੀ ਐਂ ਕਹਿੰਦਾ, ਐਵੇਂ ਨਹੀਂ ਆ, ਐਵੇਂ ਨਹੀਂ ਆ, ਸਾਰਿਆਂ ਨੂੰ ਕਹਿੰਦਾ।
ਪਹਿਲਾਂ ਆਹ ਵਾਲੀ ਸਪੋਰਟ ਲਾ ਬਈ, ਆਹ ਇੱਕੋ ਜਿਹੇ ਲਾ ਐ ਬਈ, ਇਹਨੂੰ ਦੱਸ ਵੀ ਦਿੰਨੇ ਯਾਰ, ਚੱਲ ਐ।
ਪਾਪਾ, ਇਹ ਤਾਂ ਬਾਥਰੂਮ ਬਣ ਗਿਆ,
ਓਏ ਹੋਏ, ਇੱਕ ਪਾਸੇ ਟਾਇਲਟ ਓਏ, ਇੱਕ ਪਾਸੇ ਬਾਥਰੂਮ ਓਏ, ਦਰਵਾਜ਼ਾ ਵੀ ਲਾ ਦਈਏ।
ਇਹ ਖੁੱਲ ਜਾਂਦਾ ਨਾ। ਇੱਧਰ ਵੀ ਲਾ ਦੋ,
ਖੁੱਲਦਾ ਹੀ ਰੱਖਾਂਗੇ ਬਾਈ, ਦਰਵਾਜ਼ਾ ਖੁੱਲਦਾ ਸਾਡਾ। ਇੱਧਰ ਬਾਥਰੂਮ ਆ ਤੇ ਇੱਧਰ ਸਾਡੀ ਹੈਗੀ ਆ ਹਗੇਰੀ ਪਸ਼ਚਮ ਟਾਇਲਟ ਜਿਹਨੂੰ ਕਹਿ ਦਿੰਦੇ ਤੁਸੀਂ।
ਇੱਧਰ ਵੀ ਲਾ ਦੋ। ਲੈ
ਆਹ ਦੋਨੇ ਪਾਸੇ ਦਰਵਾਜ਼ੇ ਲਾਤੇ, ਟਾਇਲਟ ਤੇ ਬਾਥਰੂਮ, ਠੀਕ ਹੈ ਬਈ।
ਟੋਇਲਟ ਤੇ ਬਾਥਰੂਮ
ਛੱਤ ਵੀ ਪਾ ਦਈਏ ਟਾਇਲਟ ਬਾਥਰੂਮ ਤੇ, ਚਲੋ ਛੱਤ ਵੀ ਪਾ ਦਿੰਦੇ ਬਈ, ਠੀਕ ਆ। ਲੈ ਵੀ ਟਾਇਲਟ ਬਾਥਰੂਮ ਤੇ ਆਪਾਂ ਪਾਤੀ ਛੱਤ। ਲੈ ਵੀ ਬਈ, ਛੱਤਾਂ ਵੀ ਪਾ ਤੀਆਂ, ਲੈਂਟਰ ਵੀ ਪਾਤਾ, ਤੇ ਨਿਹਾਲ ਦੀ ਕੋਠੀ ਜੁਝਾਰ ਦੀ ਨਹੀਂ ਬਈ ਬਣੀ, ਫੇਰ ਵੀ ਇਹਦਾ ਆਹ ਤਾਂ ਬਣਿਆ ਹੋਇਆ, ਇਹਨੂੰ ਮੰਨ ਸਕਦੇ ਬਣਿਆ।
ਲੈ ਲੈ,
ਦੋ ਬਣਾਏ ਹੋਏ ਇਹਨੇ ਜੁਝਾਰ ਨਾਲ ਦੇ। ਤਾਂ ਤੁਸੀਂ ਦੱਸਣਾ ਬਈ ਕੌਣ ਜਿੱਤਿਆ, ਠੀਕ ਠੀਕ ਆ ਜੀ।
ਇਹ ਤਾਂ ਮੇਰੇ ਵਾਲੇ ਆ, ਮੈਂ ਬਣਾਏ।
ਕਮੈਂਟਾਂ ਜ਼ਰੂਰ ਦੱਸਿਓ ਕੌਣ ਜਿੱਤਿਆ ਵਾ, ਠੀਕ ਆ ਬਈ, ਧੰਨਵਾਦ।
ਉਹ ਲੈ।